ਸਵਾਗਤ ਹੈ PTC news ਵਿਸਥਾਰ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਅਕਸਰ ਹੀ ਅਸੀਂ ਇਹ ਕਹਿੰਦੇ ਹਾਂ ਕਿ ਬਿਹਤਰ ਭਵਿੱਖ ਦੀ ਤਲਾਸ਼ ਦੇ ਵਿੱਚ, ਚੰਗੇ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਪੰਜਾਬੀ ਬਾਹਰ ਜਾਂਦੇ ਨੇ। ਰਿਜਕ ਵਿਹੂਣੇ ਆਦਮੀ ਜਾਣ ਮੁਹੱਬਤਾਂ ਤੋੜ, ਆਪਣਾ ਘਰ ਪਰਿਵਾਰ, ਆਪਣਾ ਖਿੱਤਾ ਛੱਡ ਕੇ ਲੋਕ ਬਾਹਰ ਜਾਂਦੇ ਨੇ ਕਿ ਚਲੋ ਇੱਕ ਆਰਾਮ ਭਰੀ ਜ਼ਿੰਦਗੀ ਮਿਲ ਸਕੇ, ਆਪਣੇ ਘਰਦਿਆਂ ਨੂੰ ਇੱਕ ਸੁਨਹਿਰੀ ਭਵਿੱਖ ਦਿਖਾ ਸਕੀਏ। ਪਰ ਜਦੋਂ ਕੋਈ ਵੀ ਮੰਦਭਾਗੀ ਘਟਨਾ ਵਾਪਰਦੀ ਹੈ ਬਾਹਰ ਵਿਦੇਸ਼ਾਂ ਦੇ ਵਿੱਚ, ਤਾਂ ਸਿਰਫ ਤੇ ਸਿਰਫ ਉਸ ਬੰਦੇ ਨਾਲ ਇਹ ਘਟਨਾ ਨਹੀਂ ਵਾਪਰਦੀ, ਪਿੱਛੇ ਰਹਿੰਦਾ ਪਰਿਵਾਰ, ਪਿੱਛੇ ਰਹਿੰਦੀ ਫੈਮਿਲੀ, ਉਹਦੇ ਨਾਲ ਵੀ ਇਸ ਤੋਂ ਮਾੜੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ। ਪੰਜਾਬ ਦੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਵਿਦੇਸ਼ਾਂ ਦੇ ਵਿੱਚ, ਖਾਸ ਤੌਰ ਤੇ ਕੈਨੇਡਾ, US ਦੇ ਵਿੱਚ ਟਰੱਕਿੰਗ ਸੈਕਟਰ ਦੇ ਵਿੱਚ ਨੇ, Truck ਬਹੁਤ ਚਲਾਉਂਦੇ ਨੇ, ਟਰਾਲੇ ਬਹੁਤ ਚਲਾਉਂਦੇ ਨੇ। ਪਿਛਲੇ 2 ਮਹੀਨਿਆਂ ਦੇ ਵਿੱਚ ਦੋ ਵੱਡੇ ਹਾਦਸਿਆਂ ਨੇ ਝੰਜੋੜ ਕੇ ਰੱਖ ਦਿੱਤਾ ਪੰਜਾਬ ਨੂੰ ਤੇ ਪੰਜਾਬ ਵਾਸੀਆਂ ਨੂੰ। ਅਮਰੀਕਾ ਦੇ California ਦੇ ਵਿੱਚ ਪੰਜਾਬੀ ਡਰਾਈਵਰ ਤੋਂ ਇੱਕ ਹੋਰ ਵੱਡਾ ਸੜਕੀ ਹਾਦਸਾ ਹੋ ਗਿਆ। ਸੜਕ ਹਾਦਸੇ ਦੀ ਰੂਹ ਕੰਬਾਊ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਨੇ ਕਈ ਤਰ੍ਹਾਂ ਦੇ ਸਵਾਲ ਫਿਰ ਤੋਂ ਦੁਬਾਰਾ ਖੜੇ ਕਰ ਦਿੱਤੇ ਨੇ। Truck ਨੇ ਕਈ ਵਾਹਨਾਂ ਨੂੰ ਜ਼ਬਰਦਸਤ ਟੱਕਰ ਮਾਰੀ ਹੈ ਔਰ ਉਸ ਟੱਕਰ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ ਤੇ ਇਸ ਤੋਂ ਇਲਾਵਾ ਕਈ ਲੋਕ ਜ਼ਖਮੀ ਵੀ ਹੋਏ ਨੇ। Truck ਚਾਲਕ ਜਸ਼ਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਉੱਥੋਂ ਦੀ ਪੁਲਿਸ ਵੱਲੋਂ। ਜਸ਼ਨਪ੍ਰੀਤ ਤੇ ਲੱਗੇ ਨੇ ਨਸ਼ੇ ਦੇ ਵਿੱਚ Truck ਚਲਾਉਣ ਦੇ ਇਲਜ਼ਾਮ ਕਿ ਇਹ ਨਸ਼ਾ ਕੀਤਾ ਹੋਇਆ ਸੀ ਮੁੰਡੇ ਨੇ ਤਾਂ ਇਹ Truck ਚਲਾ ਰਿਹਾ ਸੀ। California ਦੇ ਵਿੱਚ ਪੰਜਾਬੀ Truck ਡਰਾਈਵਰ ਦੀ ਗ੍ਰਿਫਤਾਰੀ ਦਾ ਜੰਮ ਕੇ ਵਿਰੋਧ ਵੀ ਹੋ ਰਿਹਾ। ਨਸ਼ਾ ਕਰਕੇ ਗੱਡੀ ਚਲਾਉਣ ਦੇ ਇਲਜ਼ਾਮਾਂ ਨੂੰ ਨੌਜਵਾਨ ਦੇ ਪਰਿਵਾਰ ਨੇ ਸਿਰੇ ਤੋਂ ਨਕਾਰਿਆ ਕਿ ਇਹ ਗਲਤ ਇਲਜ਼ਾਮ ਨੇ ਜਿਹੜੇ ਲਾਏ ਜਾ ਰਹੇ ਨੇ। ਜਸ਼ਨਪ੍ਰੀਤ ਨੂੰ ਨਸ਼ੇ ਦੇ ਝੂਠੇ ਮਾਮਲੇ 'ਚ ਫਸਾਉਣ ਦਾ ਖਦਸ਼ਾ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ। ਪਰਿਵਾਰ ਦਾਅਵਾ ਕਰ ਰਿਹਾ ਕਿ jashanpreetsingh ਅੰਮ੍ਰਿਤਧਾਰੀ ਸਿੰਘ ਹੈ, ਨਸ਼ਾ ਕਰਨ ਦੇ ਜੋ ਇਲਜ਼ਾਮ ਲਾਏ ਜਾ ਰਹੇ ਨੇ ਉਹ ਬੇਬੁਨਿਆਦ ਨੇ, ਪੂਰੀ ਤਰ੍ਹਾਂ ਝੂਠੇ ਨੇ। ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਦਾ ਰਹਿਣ ਵਾਲਾ ਜਸ਼ਨਪ੍ਰੀਤ, ਜਿਹੜਾ ਕੁਝ ਸਮਾਂ ਪਹਿਲਾਂ ਹੀ ਇਹ ਗਿਆ ਸੀਗਾ। ਪਰਿਵਾਰ ਨੇ ਸਿੱਖ ਜਥੇਬੰਦੀਆਂ ਨੂੰ ਜਸ਼ਨਪ੍ਰੀਤ ਨੂੰ ਬਚਾਉਣ ਲਈ ਗੁਹਾਰ ਲਗਾਈ ਹੈ। ਇਸ ਤੋਂ ਪਹਿਲਾਂ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆ ਚੁੱਕਿਆ ਹੈ। ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਤੋਂ ਵੀ ਇਸੇ ਤਰ੍ਹਾਂ ਦਾ ਇੱਕ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਵੀ ਕੁਝ ਲੋਕਾਂ ਦੀ ਮੌਤ ਹੋ ਗਈ ਸੀ। 12 ਅਗਸਤ ਨੂੰ ਹਰਜਿੰਦਰ ਤੋਂ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇਹ ਬੇਹੱਦ ਖਤਰਨਾਕ ਹਾਦਸਾ ਹੋਇਆ ਸੀਗਾ। ਹਾਦਸੇ ਦੇ ਵਿੱਚ 3 ਲੋਕਾਂ ਦੀ ਜਾਨ ਚਲੀ ਗਈ ਸੀ। ਖੈਰ, ਉਹ ਹਾਦਸਾ ਤਾਂ ਬਿਲਕੁਲ ਲੱਗ ਰਿਹਾ ਸੀਗਾ ਕਿ ਉਹ ਹਰਜਿੰਦਰ ਦੀ ਗਲਤੀ ਹੈ, ਉਹਨੇ ਗਲਤ ਮੋੜ ਮੋੜਿਆ ਜਿਸ ਦੇ ਕਰਕੇ ਵੱਡਾ ਹਾਦਸਾ ਹੋ ਗਿਆ। ਹੁਣ ਜਿਹੜਾ ਜਸ਼ਨ ਦੇ ਰਾਹੀਂ ਇਹ ਹਾਦਸਾ ਹੋਇਆ, ਜਿਹਦੀ ਡੈਸ਼ਬੋਰਡ ਦੀ ਇਹ ਵੀਡੀਓ ਆਈ ਹੈ, ਉਸ ਵੀਡੀਓ ਦੇ ਵਿੱਚੋਂ, ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤਾਂ ਲੱਗ ਰਿਹਾ ਕਿ ਗਲਤੀ ਜਸ਼ਨ ਦੀ ਹੈ, ਪਰ ਕਿਸ ਆਧਾਰ ਤੇ ਇਹ ਗਲਤੀ ਹੋਈ ਹੈ, ਕਿਵੇਂ ਹੋਈ ਹੈ, ਇਹ ਹਜੇ ਸਮਝ ਨਹੀਂ ਆ ਰਿਹਾ। ਇਹ ਡੈਸ਼ਬੋਰਡ ਦੀ ਵੀਡੀਓ ਹੈ, ਇਹ ਜਿਹੜੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਹ ਜਸ਼ਨਪ੍ਰੀਤ ਜਦੋਂ Truck ਚਲਾ ਰਿਹਾ ਤਾਂ ਬ੍ਰੇਕ ਨਹੀਂ ਲੱਗਦੀ ਹੈ, ਸਾਹਮਣੇ ਖੜੀਆਂ ਗੱਡੀਆਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਗੱਡੀ ਨੂੰ ਅੱਗ ਵੀ ਲੱਗਦੀ ਹੈ ਔਰ Truck ਹੈ ਜਿਹੜਾ ਉਸ ਸਾਈਡ ਤੇ ਖਤਾਨਾਂ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ। ਕਈ ਘੰਟੇ ਟ੍ਰੈਫਿਕ ਜਾਮ ਰਹਿੰਦਾ, ਕਈ ਲੋਕ ਜ਼ਖਮੀ ਹੋਏ ਨੇ, 3 ਲੋਕਾਂ ਦੀ ਮੌਤ ਹੋਈ ਹੈ। ਇਹ ਵੀਡੀਓ ਹੈ ਜਿਹੜੀ ਉੱਥੋਂ ਦੇ ਮੀਡੀਆ ਦੇ ਵਿੱਚ ਨਸ਼ਰ ਕੀਤੀ ਜਾ ਰਹੀ ਹੈ ਔਰ ਦਾਅਵਾ ਇਹ ਕੀਤਾ ਜਾ ਰਿਹਾ ਕਿ ਜਸ਼ਨਪ੍ਰੀਤ ਨਸ਼ੇ ਦੀ ਹਾਲਤ ਦੇ ਵਿੱਚ ਸੀ ਜਦੋਂ ਹੈ ਇਹ ਇਸ ਵੱਲੋਂ ਡਰਾਈਵ ਕੀਤੀ ਜਾ ਰਹੀ ਸੀ, ਜਦਕਿ ਪਰਿਵਾਰ ਕਹਿੰਦਾ ਕਿ ਜਸ਼ਨਪ੍ਰੀਤ ਅੰਮ੍ਰਿਤਧਾਰੀ ਹੈ। ਫੋਟੋ 'ਚ ਅਸੀਂ ਦੇਖ ਵੀ ਰਹੇ ਹਾਂ, ਸਾਬਤ ਸੂਰਤ ਹੈ, ਉਹਨੇ ਦਸਤਾਰ ਵੀ ਬੰਨੀ ਹੋਈ ਹੈ, ਦਾੜੀ ਵੀ ਹੈ, ਤਾਂ ਫਿਰ ਇਹ ਕਿਵੇਂ ਪੋਸੀਬਲ ਹੈ, ਇਹ ਸਮਝਣਾ ਪਏਗਾ। ਸੋ ਵਿਦੇਸ਼ ਦੇ ਵਿੱਚ 2 ਮਹੀਨਿਆਂ ਦੇ ਵਿੱਚ 2 ਸੜਕੀ ਹਾਦਸੇ ਹੋਏ ਨੇ, ਜਿਨ੍ਹਾਂ ਨੇ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕਰ ਦਿੱਤੇ ਨੇ। ਖਾਸ ਤੌਰ ਤੇ ਉਹਨਾਂ ਨੌਜਵਾਨਾਂ ਲਈ ਸਵਾਲ ਜ਼ਰੂਰ ਖੜੇ ਹੋ ਗਏ ਨੇ ਜਿਹੜੇ ਟਰੱਕਿੰਗ ਸੈਕਟਰ ਦੇ ਵਿੱਚ ਜਾ ਕੇ ਆਪਣਾ ਭਵਿੱਖ ਅਜਮਾਣਾ ਚਾਹੁੰਦੇ ਸੀਗੇ। ਹੁਣ ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਲਾਇਸੈਂਸ ਲੈਣ ਦੇ ਵਿੱਚ ਵੀ ਹੁਣ ਇਹਨਾਂ ਨੌਜਵਾਨਾਂ ਨੂੰ ਦਿੱਕਤ ਆਵੇ, ਇਹਨਾਂ ਨੂੰ ਲਾਇਸੈਂਸਿੰਗ ਹੈ ਜਿਹੜੀ ਉਹ ਨਹੀਂ ਮਿਲ ਪਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਹੀ। ਉਹ ਕੁਝ ਕਾਰਨ ਜਿਹੜੇ ਨੇ ਉਹ ਸਾਡੇ ਸਾਹਮਣੇ ਆਏ ਨੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਗਏ ਹੋਏ ਨੇ, ਉਹਨਾਂ ਤੋਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਕੁਝ ਕਾਰਨ ਨੇ ਜਿਨ੍ਹਾਂ ਤੇ ਇਹ ਹੋ ਸਕਦਾ ਕਿ ਇਹ ਕੁਝ ਕਾਰਨ ਰਹੇ ਹੋਣ, ਜਿਸ ਕਰਕੇ ਲਗਾਤਾਰ ਪੰਜਾਬ ਦੇ ਜਿਹੜੇ ਵਸਨੀਕ ਨੇ ਉਹਨਾਂ ਕੋਲੋਂ ਸੜਕੀ ਹਾਦਸੇ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਸਿਖਲਾਈ ਦੀ ਘਾਟ ਹੈ, ਚਾਲਕ ਦਾ ਨੀਂਦ ਦੇ ਵਿੱਚ ਹੋਣਾ, ਧਿਆਨ ਭਟਕਣਾ, ਵਾਹਨ ਬਾਰੇ ਪੂਰੀ ਤਰ੍ਹਾਂ ਸਹੀ ਜਾਣਕਾਰੀ ਨਾ ਹੋਣਾ, ਵਿਦੇਸ਼ ਦੇ ਸੜਕੀ ਨਿਯਮਾਂ ਬਾਰੇ ਪੂਰੀ ਜਾਣਕਾਰੀ ਨਾ ਹੋਣਾ, ਇਹ ਕੁਝ ਕਾਰਨ ਨੇ ਜਿਹੜੇ ਦੱਸੇ ਜਾ ਰਹੇ ਨੇ, ਕਿਉਂਕਿ ਨੀਂਦ ਉੱਥੇ ਪੂਰੀ ਹੁੰਦੀ ਨਹੀਂ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕੰਮ ਬਹੁਤ ਵੱਡਾ ਹੁੰਦਾ ਹੈ, ਜ਼ਿਆਦਾ ਹੁੰਦਾ, ਇਸ ਕਰਕੇ ਕਈ ਵਾਰੀ ਨੀਂਦ ਪੂਰੀ ਨਹੀਂ ਹੁੰਦੀ, ਸਿਖਲਾਈ ਦੀ ਵੀ ਘਾਟ ਹੋ ਸਕਦੀ ਹੈ, ਕਿਉਂਕਿ ਇੰਡੀਆ ਦਾ ਜਿਹੜਾ ਸਿਸਟਮ ਹੈ ਉਹ ਹੋਰ ਹੈ, ਉੱਥੇ ਦਾ ਸਿਸਟਮ ਹੋਰ ਹੈ, ਧਿਆਨ ਦਾ ਭਟਕਣਾ। ਸੋ ਇਹ ਕੁਝ ਚੀਜ਼ਾਂ ਨੇ ਜਿਨ੍ਹਾਂ ਬਾਰੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਇਹਨਾਂ ਦੇ ਵਿੱਚ ਅਸੀਂ ਨਸ਼ਾ ਨਹੀਂ ਜੋੜ ਰਹੇ, ਜੋ ਕਿ ਉੱਥੋਂ ਦੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਨਸ਼ਾ ਵੀ ਇੱਕ ਵੱਡਾ ਰੀਜ਼ਨ ਹੋ ਸਕਦਾ। ਮੇਰੇ ਨਾਲ ਮੌਜੂਦ ਨੇ ਰਵਿੰਦਰ ਸਿੰਘ ਜੀ, jashanpreetsingh ਦੇ ਪਿਤਾ ਨੇ, ਔਰ ਇਸ ਤੋਂ ਇਲਾਵਾ ਅਰਵਿੰਦਰਪਾਲ ਸਿੰਘ ਮਾਲਕ ਨੇ ਰਾਇਲ ਟਰੈਵਲਸ ਦੇ, ਉਹ ਵੀ ਮੇਰੇ ਨਾਲ ਜੁੜੇ ਹੋਏ ਨੇ। ਦੋਵੇਂ ਮਹਿਮਾਨਾਂ ਦਾ ਸਵਾਗਤ ਹੈ। ਜਸ਼ਨਪ੍ਰੀਤ ਦੇ ਫਾਦਰ ਤੋਂ ਸ਼ੁਰੂ ਕਰਾਂਗੇ, ਰਵਿੰਦਰ ਸਿੰਘ ਹੋਰਾਂ ਤੋਂ ਸ਼ੁਰੂ ਕਰਾਂਗੇ। ਰਵਿੰਦਰ ਸਿੰਘ ਜੀ, ਜੋ ਉੱਥੋਂ ਦੀ ਪੁਲਿਸ ਦਾ ਦਾਅਵਾ ਹੈ ਕਿ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀਗਾ, ਨਸ਼ੇ ਦੀ ਹਾਲਤ ਦੇ ਵਿੱਚ ਇਹ ਹਾਦਸਾ ਹੋਇਆ, ਤੁਹਾਡਾ ਉਸ ਤੇ ਕੀ ਪ੍ਰਤੀਕਰਮ ਹੈ?
ਸਰ, ਉਹ ਨਸ਼ਾ ਕਰਦਾ ਹੀ ਨਹੀਂ ਹੈ ਜੀ, ਬਿਲਕੁਲ ਨਹੀਂ ਨਸ਼ਾ ਕਰਦਾ।
ਹੂੰ
ਉਹ ਤਾਂ ਦੂਜਿਆਂ ਨੂੰ ਸਮਝਾਉਂਦਾ ਵਾ ਵੀ ਤੁਸੀਂ ਨਸ਼ਾ ਨਾ ਕਰੋ।
ਹੂੰ
ਉਹ ਤਾਂ ਸਾਨੂੰ ਵੀ ਅੰਮ੍ਰਿਤ ਛਕਾ ਗਿਆ, ਆਪ ਛਕ ਕੇ ਸਾਨੂੰ ਵੀ ਅੰਮ੍ਰਿਤ ਛਕਾ ਗਿਆ ਵੀ ਤੁਸੀਂ ਵੀ ਅੰਮ੍ਰਿਤ ਡੈਡੀ ਛਕੋ।
ਹੂੰ
ਮਾਂ ਆਪਣੀ ਨੂੰ ਵੀ ਛਕਾਤਾ, ਛੋਟੀ ਭੈਣ ਨੂੰ ਵੀ, ਹੋਰਾਂ ਮੁੰਡਿਆਂ ਯਾਰਾਂ ਦੋਸਤਾਂ ਨੂੰ ਵੀ ਸਮਝਾਉਂਦਾ ਸੀ।
ਹੂੰ
ਉੱਥੇ ਅੱਜ ਵੀ ਉੱਥੇ ਜਿੰਨਾ ਮੁੰਡਿਆਂ 'ਚ ਰਹਿੰਦਾ ਸੀ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਵੀ ਉਹ ਮੁੰਡਾ ਨਸ਼ੇ ਕਰਦਾ ਸੀ ਕਿ ਜਾਂ ਨਹੀਂ।
ਹੂੰ
ਉਹ ਨਸ਼ੇ ਬਿਲਕੁਲ ਨਹੀਂ ਕਰਦਾ ਸੀਗਾ, ਸਾਫ਼ ਸੂਰਤ ਸੀਗਾ ਬਿਲਕੁਲ।
ਹੂੰ ਹੂੰ ਅੱਛਾ ਜਸ਼ਨ, ਅੱਛਾ ਇਹ ਦੱਸਿਓ ਰਵਿੰਦਰ ਸਿੰਘ ਜੀ, ਤੁਹਾਡੀ ਜਸ਼ਨਪ੍ਰੀਤ ਨਾਲ ਕਦੋਂ ਗੱਲ ਹੋਈ ਸੀ?
ਅੱਜ ਕੱਲ੍ਹ ਬੱਚੇ ਜਾਂਦੇ ਆ ਪਹਿਲੇ ਹੀ ਆਪਣਾ।
ਇਸ ਹਾਦਸੇ ਤੋਂ ਪਹਿਲਾਂ, ਐਕਸੀਡੈਂਟ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਗੱਲ ਹੋਈ ਤੁਹਾਡੀ?
ਐਕਸੀਡੈਂਟ ਤੋਂ ਪਹਿਲੇ ਗੱਲ ਹੋਈ ਸੀਗੀ ਤੇ ਬੜਾ ਵਧੀਆ ਸੀਗਾ, ਬਹੁਤ ਸੋਹਣੀ ਗੱਲ ਸੀ, ਬੜਾ ਵਧੀਆ ਕੀਤਾ, ਕੋਈ ਚੱਕਰ ਹੀ ਨਹੀਂ।
ਹੂੰ ਹੂੰ ਜਸ਼ਨਪ੍ਰੀਤ ਕਦੋਂ ਗਿਆ ਸੀ ਬਾਹਰ?
ਨਸ਼ੇ ਵਾਲਾ ਕੋਈ ਸਿਸਟਮ ਹੀ ਹੈ ਨਹੀਂ,
ਕਦੋਂ ਬਾਹਰ ਗਿਆ ਸੀ ਤੇ ਕਦੋਂ ਤੋਂ Truck ਚਲਾ ਰਿਹਾ?
ਨਸ਼ੇ ਵਾਲਾ ਸਿਸਟਮ।
22 ਸੰਨ ਤੋਂ ਗਏ ਸੀ ਬਾਹਰ ਅਤੇ ਪਹਿਲੇ ਉਹਨਾਂ ਨਾਲ ਸੰਘਰਸ਼ ਕੀਤਾ, ਸਟੋਰ 'ਤੇ ਵੀ ਕੰਮ ਕਰਦੇ ਸੀ,
ਹਾਂ ਹਾਂ
ਫਿਰ ਟਰੈਲੇ 'ਤੇ ਚੜ੍ਹ ਗਏ।
ਹਾਂ
ਲਾਇਸੈਂਸ ਬਣਾਇਆ ਉਹਨੇ, ਲਾਇਸੈਂਸ ਵੀ ਆਪਣੀ ਜ਼ਿੰਮੇਵਾਰੀ 'ਤੇ ਬਣਾਇਆ, ਟਰਾਈਆਂ ਦਿੱਤੀਆਂ, ਲਾਇਸੈਂਸ ਮਿਲਿਆ, ਫਿਰ ਇਹ ਟਰੈਲੇ 'ਤੇ ਚੜ੍ਹੇ ਆ।
ਹਾਂ ਹੂੰ ਕਿੰਨੇ ਸਮੇਂ ਤੋਂ ਟਰਾਲਾ ਚਲਾ ਰਹੇ ਨੇ ਜਸ਼ਨਪ੍ਰੀਤ?
ਟਰੈਲਾ ਵਧੀਆ ਚਲਾਉਂਦੇ ਸੀਗੇ, ਇਹ ਤਾਂ ਕਿਸਮਤ ਮਾੜੀ ਸੀਗੀ।
ਕਿੰਨੇ ਸਮੇਂ ਤੋਂ ਚਲਾ ਰਿਹਾ ਟਰਾਲਾ?
ਇਹ ਸਰ 5-6 ਮਹੀਨੇ ਹੋ ਹੀ ਗਏ ਇਹਨਾਂ ਨੂੰ।
5-6 ਮਹੀਨੇ।
ਸੋ ਇਹ ਆਪਾਂ ਨਹੀਂ ਕਹਿ ਸਕਦੇ ਕਿ ਅਣਜਾਣ ਪੁਣੇ ਦੇ ਵਿੱਚ ਹੋਇਆ, ਮਤਲਬ ਉਹਨੂੰ ਟਰਾਲਾ ਆਂਦਾ ਸੀ ਚਲਾਉਣਾ, ਟ੍ਰੇਨਿੰਗ ਦੀ ਕੋਈ ਘਾਟ ਨਹੀਂ ਸੀ, ਲਾਇਸੈਂਸ ਬਕਾਇਦਾ ਲਿਆ ਉਸਨੇ। ਪਰ ਜੋ ਆਪਾਂ ਇਹ ਡੈਸ਼ ਕੈਮ ਦੀ ਫੁਟੇਜ ਦੇਖ ਰਹੇ ਹਾਂ, ਤੁਸੀਂ ਵੀ ਦੇਖੀ ਹੋਣੀਆਂ ਤਸਵੀਰਾਂ, ਉਹ ਜਿਹੜਾ ਟਰਾਲਾ ਹੈ ਬੇਕਾਬੂ ਹੋ ਕੇ ਗੱਡੀਆਂ ਦੇ ਵਿੱਚ ਵੱਜਦਾ ਹੈ, ਫਿਰ ਤੁਹਾਨੂੰ ਇਹਦਾ ਕੀ ਕਾਰਨ ਨਜ਼ਰ ਆ ਰਿਹਾ? ਕਿਉਂਕਿ ਇਹ ਤਾਂ ਲੱਗ ਹੀ ਰਿਹਾ ਕਿ ਬ੍ਰੇਕ ਮਾਰਨ ਦੀ ਕੋਸ਼ਿਸ਼ ਵੀ ਨਹੀਂ ਹੋਈ, ਬੜੀ ਸਪੀਡ ਦੇ ਵਿੱਚ ਇਹ ਟਰਾਲਾ ਜਾ ਕੇ ਵੱਜਦਾ।
ਸਰ ਟਰੈਲਾ ਵੇਖੋ ਤੁਸੀਂ ਆਪ ਕਿੱਥੋਂ ਚੱਲ ਕੇ ਆ ਰਿਹਾ ਵਾ ਅਤੇ ਬ੍ਰੇਕ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਟਰੈਲੇ ਦੀ ਬ੍ਰੇਕ ਹੀ ਨਹੀਂ ਲੱਗੀ।
ਹੂੰ ਹੂੰ ਹੂੰ
ਸਾਡੇ ਹਿਸਾਬ ਨਾਲ ਟਰੈਲੇ ਦੀ ਕੋਈ ਤਕਨੀਕੀ ਖਰਾਬੀ ਜਾਂ ਬ੍ਰੇਕ ਫੇਲ ਵੀ ਹੋ ਸਕਦੀ ਹੈ, 100 ਚੀਜ਼ਾਂ ਹੋ ਸਕਦੀਆਂ, ਅਤੇ ਜਾਂਚ ਦਾ ਵਿਸ਼ਾ ਹੈ ਨਾ, ਜਾਂਚ ਕਰਕੇ ਪਤਾ ਲੱਗੇਗਾ ਨਾ ਇਸ ਚੀਜ਼ ਦਾ।
ਹੂੰ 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 ਫਿਰ ਰਵਿੰਦਰ ਸਿੰਘ ਜੀ, ਤੁਹਾਨੂੰ ਪਤਾ ਕਿਵੇਂ ਲੱਗਿਆ ਇਸ ਹਾਦਸੇ ਬਾਰੇ? ਪਤਾ ਕਿਵੇਂ ਲੱਗਿਆ? ਪੁਲਿਸ ਦਾ ਫੋਨ ਆਇਆ ਉੱਥੋਂ, ਕਿਸੇ ਕਰੀਬੀ ਦਾ ਆਇਆ, ਤੁਹਾਨੂੰ ਜਾਣਕਾਰੀ ਕਿਵੇਂ ਹੋਈ?
ਸਰ ਐਕਸੀਡੈਂਟ ਹੋਇਆ, ਸਾਨੂੰ ਤਾਂ ਦੱਸਿਆ ਹੀ ਨਹੀਂ ਪਹਿਲੇ, ਅਤੇ ਬਾਅਦ 'ਚ ਮੁੰਡੇ ਦਾ ਫੋਨ ਨਹੀਂ ਆਇਆ, ਅਸੀਂ ਫਿਰ ਫੋਨ ਲਾਇਆ, ਉਹ ਮੁੰਡਿਆਂ ਨਾਲ ਫਿਰ ਸਾਨੂੰ ਦੱਸਿਆ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ।
ਹਾਂ ਹਾਂ
ਉਹ ਜਦੋਂ ਐਕਸੀਡੈਂਟ ਬਾਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤਾਂ ਝਟਕਾ ਖਾ ਗਏ ਵੀ ਇਹ ਕੀ ਬਣ ਗਿਆ ਸਾਡੇ ਨਾਲ।
ਹਾਂ ਹਾਂ
ਉਹ ਜਦੋਂ ਸਾਨੂੰ ਪਤਾ ਲੱਗਾ ਵੀ ਉਹ ਭੈਣ ਸਾਡੀ, ਦੋ ਬੱਚੇ ਇੱਦਾਂ ਹੋ ਗਏ, ਫਿਰ ਸਾਡੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ।
ਹੂੰ
ਫਿਰ ਅਸੀਂ ਬਹੁਤ ਬਹੁਤ ਮੰਦਭਾਗੀ ਘਟਨਾ ਹੋ ਗਈ ਫਿਰ ਜਿਹਦਾ ਇਹ ਕੰਮ ਹੋਇਆ।
ਹੂੰ
ਪਰ ਭਾਅ ਜੀ ਇੱਕ ਅਸੀਂ ਉਸ ਚੀਜ਼ ਦੀ ਭਰਪਾਈ ਨਹੀਂ ਕਰ ਸਕਦੇ।
ਬਿਲਕੁਲ ਠੀਕ।
ਸਾਨੂੰ ਬਹੁਤ ਇਸ ਚੀਜ਼ ਦਾ ਦਰਦ ਹੋਇਆ ਵੀ ਇਹ ਗੱਲ ਹੋ ਗਈ ਹੈ।
ਹੂੰ
ਪਰ ਐਕਸੀਡੈਂਟ ਇੱਕ ਕੁਦਰਤੀ ਹਾਦਸਾ ਹੈ, ਕਿਸੇ ਨਾਲ ਵੀ ਹੋ ਸਕਦਾ ਹੈ, ਉਹੋ ਜਿਹੀ ਗੱਲ ਥੋੜ੍ਹੀ ਹੈ, ਡਰਾਈਵਰੀ ਲਾਈਨ ਹੈ, ਗੱਡੀ ਹੈ।
ਹੂੰ ਹਾਂ ਠੀਕ ਹੈ, ਹਾਦਸੇ ਹੋ ਜਾਂਦੇ ਨੇ, ਪਰ ਜਿਸ ਤਰ੍ਹਾਂ ਦੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਜੇਕਰ ਉਹਨਾਂ ਇਲਜ਼ਾਮਾਂ ਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਹੈਗੀ ਰਵਿੰਦਰ ਸਿੰਘ ਜੀ, ਫਿਰ ਤਾਂ ਮਸਲਾ ਗੰਭੀਰ ਬਣ ਜਾਏਗਾ। ਮੈਂ ਵਾਪਸ ਤੁਹਾਡੇ ਕੋਲ ਆਣਾ, ਮੇਰੇ ਨਾਲ ਇੱਕ ਹੋਰ ਵੀ ਮਹਿਮਾਨ ਜੁੜੇ ਹੋਏ ਨੇ, ਅਰਵਿੰਦਰਪਾਲ ਸਿੰਘ ਜੀ ਜੁੜੇ ਹੋਏ ਨੇ। ਅਰਵਿੰਦਰਪਾਲ ਸਿੰਘ, ਥੋੜਾ ਦੱਸਿਓ, ਕਿਉਂਕਿ ਇਹ 2 ਮਹੀਨਿਆਂ ਦੇ ਵਿੱਚ ਦੂਜਾ ਵੱਡਾ ਹਾਦਸਾ, ਪਹਿਲੇ ਹਾਦਸੇ ਦੇ ਵਿੱਚ ਵੀ ਮੌਤਾਂ ਹੁੰਦੀਆਂ, ਦੂਜੇ ਹਾਦਸੇ ਦੇ ਵਿੱਚ ਵੀ ਮੌਤਾਂ ਹੁੰਦੀਆਂ, ਔਰ ਇਹ ਲੱਗ ਨਹੀਂ ਰਿਹਾ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਤੌਰ ਤੇ ਪੰਜਾਬੀ ਜਾਂ ਸਿੱਖ ਡਰਾਈਵਰ ਭਰਾਵਾਂ ਵਾਸਤੇ ਥੋੜੀ ਮੁਸ਼ਕਲ ਦੀ ਘੜੀ ਆ ਸਕਦੀ ਹੈ ਇਹ ਹਾਦਸਿਆਂ ਤੋਂ ਬਾਅਦ?
ਸਿੰਘ ਸਾਹਿਬ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ ਕਿ ਇਹਦੇ ਨਾਲ ਉੱਥੇ ਰਹਿਣ ਵਾਲੇ ਸਭ ਦੀਆਂ ਮੁਸ਼ਕਲਾਂ ਵੱਧਦੀਆਂ ਨੇ। ਅਸੀਂ ਦੇਖੋ, ਜਿਹੜਾ ਡੁੱਬਦਾ ਉਹੀ ਹੁੰਦਾ ਜਿਹੜਾ ਤਾਰੂ ਹੁੰਦਾ। ਔਰ ਸੜਕਾਂ ਦੇ ਉੱਪਰ ਅਮਰੀਕਾ ਦਾ ਐਡਾ ਵੱਡਾ ਨੈਟਵਰਕ ਆ, 5 ਟਾਈਮ ਜ਼ੋਨ ਨੇ, ਇੰਨੇ Truck ਚੱਲਦੇ ਆ, ਹਰ ਸਾਲ 60 ਤੋਂ 65 ਲੱਖ ਹਾਦਸੇ ਹੁੰਦੇ ਆ। ਪਰ ਜਦੋਂ ਕੋਈ ਸਾਡੇ ਲੋਕਾਂ ਦੀ ਗੱਲ ਹੁੰਦੀ ਆ, ਉਹ ਇੰਟਰਨੈਸ਼ਨਲ ਮੀਡੀਆ ਦੀ ਨਿਊਜ਼ ਬਣ ਜਾਂਦੀ ਆ, ਉਹ ਸੁਰਖੀਆਂ ਬਣ ਜਾਂਦੀਆਂ ਨੇ। ਪਰ ਪਿਛਲੇ ਅਗਰ ਅਸੀਂ ਹਰਜਿੰਦਰ ਸਿੰਘ ਵਾਲੇ ਮਾਮਲੇ 'ਚ ਵੇਖੀਏ ਤਾਂ ਉੱਥੇ ਜਿਹੜਾ ਦੂਸਰਾ ਟੱਬਰ ਆ ਰਿਹਾ ਸੀ, ਉਹਦੀਆਂ ਬ੍ਰੇਕਾਂ ਨਹੀਂ ਲੱਗੀਆਂ ਸੀ, ਪਰ ਕਿਸੇ ਨੇ ਇਹ ਨਹੀਂ ਕਿਹਾ ਵੀ ਉਹਨਾਂ ਨੇ ਤਾਂ ਬ੍ਰੇਕ ਨਹੀਂ ਲਾਈ। ਸੋ ਇੱਥੇ ਇਸ ਮੁੰਡੇ ਜਸ਼ਨ ਦੀਆਂ ਵੀ ਬ੍ਰੇਕਾਂ ਨਹੀਂ ਲੱਗੀਆਂ। ਸੋ ਹੋ ਸਕਦਾ ਕੋਈ ਵੀ ਕਾਰਨ, ਜਿਹੜੇ ਤੁਸੀਂ 4-5 ਪਹਿਲੂ ਦੱਸੇ, ਉਹਨਾਂ 'ਚ ਕੋਈ ਵੀ ਪਹਿਲੂ ਹੋਵੇ। ਹਰਜਿੰਦਰ ਦੇ ਮਾਮਲੇ ਦੇ ਵਿੱਚ ਕੀ ਆ ਕਿ ਡੈਸ਼ ਕੈਮ ਦੇ ਵਿੱਚ ਉਹਦੀ ਆਪਣੀ ਫੋਟੋ ਦਿਸਦੀ ਸੀ। ਇੱਥੇ ਇਸ ਮੁੰਡੇ ਦੀ ਸਾਨੂੰ ਸ਼ਕਲ ਨਹੀਂ ਦਿਸਦੀ, ਸੋ ਅਸੀਂ ਸਿਰਫ ਕਿਆਸ ਲਾ ਰਹੇ ਹਾਂ, ਅਸੀਂ ਅੰਦਾਜ਼ੇ ਲਾ ਰਹੇ ਹਾਂ। ਪਰ ਇੱਕ ਚੀਜ਼ ਵੇਖੋ, ਮੀਡੀਆ ਦੇ ਵੱਲੋਂ ਉਦੋਂ ਕਿਹਾ ਗਿਆ ਕਿ ਉਹਨੂੰ ਅੰਗਰੇਜ਼ੀ ਨਹੀਂ ਆਉਂਦੀ, ਮੁੱਦਾ ਅੰਗਰੇਜ਼ੀ ਬਣ ਗਿਆ। ਹੁਣ ਇਹ ਮੁੰਡਾ 21 ਸਾਲਾਂ ਦਾ, ਹੋ ਸਕਦਾ ਇਹ ਅੰਗਰੇਜ਼ੀ ਦਾ ਜਾਣਕਾਰ ਹੋਵੇ। ਇਹ ਐਤਕੀ ਅੰਗਰੇਜ਼ੀ ਮੁੱਦਾ ਨਹੀਂ ਬਣ ਗਈ, ਐਤਕੀ ਡਰੱਗ ਨੂੰ ਮੁੱਦਾ ਬਣਾ ਲਿਆ। ਔਰ ਮੈਂ ਕਾਫੀ ਸਰਚ ਕੀਤੀ ਰਿਪੋਰਟਸ ਵਿੱਚ ਕਿ ਕਿਤੇ ਡਰੱਗ ਦਾ ਨਾਮ ਹੋਵੇ, ਨਸ਼ੇ ਦਾ ਇਨਫਲੂਐਂਸ ਹੋਵੇ, ਉਹ ਕਿਹੜੀ ਚੀਜ਼ ਦਾ ਸੇਵਨ ਲਿਖਿਆ ਹੋਇਆ, ਇਹਦੇ ਬਾਰੇ ਕੋਈ ਕਿਤੇ ਰਿਪੋਰਟ ਨਹੀਂ ਹੈਗੀ। ਤਾਂ ਇੱਕ ਅੰਦਾਜ਼ਾ ਹੈ ਕਿ ਉਹ ਇਨਫਲੂਐਂਸ ਆਫ ਡਰੱਗ ਸੀਗਾ। ਹਾਂ, ਉਹ ਉਹਦੇ 'ਚ ਕੀ ਉਹਨੇ ਦਾਰੂ ਪੀਤੀ ਸੀ, ਕੀ ਖਾਧਾ ਸੀ, ਇਹਦਾ ਕਿਤੇ ਕੋਈ ਵੇਰਵਾ ਨਹੀਂ ਹੈਗਾ। ਸੋ ਇਹ ਇਦਾਂ ਲੱਗ ਰਿਹਾ ਕਿ ਜਿੱਦਾਂ ਟਰੰਪ ਸਾਹਿਬ ਦਾ ਇੱਕ ਨੈਸ਼ਨਲ ਏਜੰਡਾ ਆ ਕਿ ਇਮੀਗ੍ਰੈਂਟਸ ਨੂੰ ਬਦਨਾਮ ਕਰਨਾ, ਉਹਦੇ ਤਹਿਤ ਜਿਹੜਾ ਇਹਨਾਂ ਦੇ ਧੱਕੇ ਚੜ ਜਾਂਦਾ ਆ, ਉਹਨੂੰ ਭੰਡੀ ਵਾਲੇ ਪਾਸੇ ਨੂੰ ਰੱਜ ਕੇ ਤੁਰ ਪੈਂਦੇ ਆ।
ਬਿਲਕੁਲ ਠੀਕ ਗੱਲ ਤੁਹਾਡੀ।
ਬਾਹਰ ਜਾਂਦੇ ਨੇ ਬੱਚੇ।
ਅੱਛਾ ਅਰਵਿੰਦਰਪਾਲ ਜੀ, ਇੱਕ ਗੱਲ ਹੋਰ ਜਿਹੜੀ ਜਸ਼ਨ ਦੇ ਫਾਦਰ ਨੇ ਵੀ ਕਹੀ ਹੈ ਕਿ ਉਹਨੇ ਬਕਾਇਦਾ ਟੈਸਟ ਦਿੱਤੇ ਨੇ, ਟੈਸਟ ਪਾਸ ਕਰਨ ਤੋਂ ਬਾਅਦ ਉਹਦਾ ਲਾਇਸੈਂਸ ਬਣਿਆ, ਲਾਇਸੈਂਸ ਤੋਂ ਬਾਅਦ ਉਹਨੇ ਟਰਾਲੇ ਨੂੰ ਹੱਥ ਪਾਇਆ, ਵਿਚ ਮੀਨਸ ਕਿ ਇਹ ਗੱਲ ਤਾਂ ਆਪਾਂ ਨਹੀਂ ਮੰਨ ਸਕਦੇ ਨਾ ਕਿ ਉਹਨੂੰ ਡਰਾਈਵਿੰਗ ਨਹੀਂ ਆਉਂਦੀ ਸੀ, ਉਹਨੂੰ ਰੂਲ ਐਂਡ ਰੈਗੂਲੇਸ਼ਨਸ ਨਹੀਂ ਪਤਾ ਸੀ। ਉਹ ਸਭ ਕੁਝ ਪਤਾ ਸੀ, ਸਿਖਲਾਈ ਸੀ, ਉਹ ਤੋਂ ਬਾਅਦ ਹੀ ਉਹਨੂੰ ਲਾਇਸੈਂਸ ਦਿੱਤਾ ਗਿਆ।
ਬਿਲਕੁਲ, ਹੁਣ ਅਸਲ 'ਚ ਕੀ ਆ, ਲਾਇਸੈਂਸ ਪ੍ਰੋਪਰਲੀ ਲਿਆ ਹੋਇਆ ਮੁੰਡੇ ਨੇ, ਆਪਾਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ, ਪਰਿਵਾਰ ਵੀ ਕਰਦਾ, ਜਾਣਕਾਰ ਵੀ ਆ, ਟਰਾਲਾ 6 ਮਹੀਨੇ ਤੋਂ ਚਲਾ ਰਿਹਾ, ਅਣਜਾਣ ਅੱਜ ਚੜਿਆ ਹੋਵੇ ਤੇ ਕੱਲ ਨੂੰ ਦੂਏ ਦਿਨ ਕਿਤੇ ਮਾਰ ਕੇ ਬਹਿ ਜੇ, ਇਹੋ ਜਿਹੀ ਗੱਲ ਵੀ ਹੈ ਨਹੀਂ। ਪਰ ਜਿਹੜਾ ਸਿਸਟਮ ਆ, ਸਿਸਟਮ ਦਾ ਮਸਲਾ ਕੀ ਆ ਕਿ ਇੱਕ ਸੈਂਟਰ ਦੀ ਸਟੇਟ ਦੀ ਖੜਕਦੀ ਰਹਿੰਦੀ ਉੱਥੇ, ਉਹ ਮੌਕਾ ਲੱਭਦੇ ਆ। ਇੱਕ ਇਮੀਗ੍ਰੈਂਟਸ ਵਰਸਸ ਜਿਹੜੀ ਫੈਡਰਲ ਗਵਰਨਮੈਂਟ ਆ, ਉਹਦਾ ਮੁੱਦਾ ਆ। ਇਹਨਾਂ ਨੂੰ ਜਦੋਂ ਕਿਤੇ ਮੌਕਾ ਮਿਲਦਾ ਆ, ਇਹ ਇੱਕਦਮ ਪੂਰਾ, ਜਿੱਦਾਂ ਸਾਡੇ ਇੱਥੇ ਮੀਡੀਆ ਕਈ ਕਈ ਵਾਰੀ ਕੋਈ ਏਜੰਡਾ ਚੱਕ ਲੈਂਦਾ, ਇਦਾਂ ਅਮਰੀਕਾ 'ਚ ਤੇ ਇਮੀਗ੍ਰੈਂਟਸ ਦਾ ਮੁੱਦਾ ਆ ਇਸ ਟਾਈਮ ਸਭ ਤੋਂ ਹਾਵੀ ਹੋਇਆ ਪਿਆ। ਔਰ ਪਿਛਲੀ ਵਾਰੀ ਵੇਖੋ, ਐਤਕੀ ਇਹਨਾਂ ਡਰੱਗ ਬੋਲਤੀ, ਹਰਜਿੰਦਰ ਦੇ ਮਾਮਲੇ ਦੇਖੋ, ਉਹਨੂੰ ਇਹ ਬੋਲਿਆ ਗਿਆ ਸੀ ਕਿ ਸਾਡੇ ਬੱਚੇ ਨੇ, ਭੋਲੇ ਭਾ ਨੇ, ਸਾਨੂੰ ਇਹਨਾਂ ਗੱਲਾਂ ਦੀ ਸਮਝ ਆ, ਸਾਡੇ ਬੱਚੇ ਡੌਰ ਭੌਰ ਹੋ ਜਾਂਦੇ ਆ, ਸਾਨੂੰ ਇਹਦੀ ਸਮਝ ਆ। ਪਰ ਉਸ ਮਾਮਲੇ 'ਚ ਇਹ ਕਿਹਾ ਗਿਆ ਵੀ ਉਹਦੇ ਚਿਹਰੇ ਤੇ ਐਕਸਪ੍ਰੈਸ਼ਨ ਨਹੀਂ ਹੈਗੇ, ਉਹ ਬਰੂਟੈਲਿਟੀ ਦੱਸਿਆ ਗਿਆ ਉਹਨੂੰ ਵੀ ਕਿੱਡਾ ਕਰੂਐਲਟੀ ਆ ਕਿ ਐਕਸੀਡੈਂਟ ਹੋ ਗਿਆ ਤੇ ਉਹਦੇ ਹਾਵ ਭਾਵ ਨਹੀਂ ਬਦਲੇ।
ਤੋ ਮੁੱਦਾ ਕਿਸੇ ਚੀਜ਼ ਨੂੰ ਬਣਾਇਆ ਜਾ ਸਕਦਾ। ਉਹ ਠੀਕ ਆ ਕਿ ਸਾਡੇ ਮੁੰਡੇ ਹੁਣ ਇਹਦਾ ਖਮਿਆਜਾ ਭੁਗਤ ਰਹੇ ਨੇ ਇਸ ਟਾਈਮ, ਔਰ ਇਹਦੇ ਨਾਲ ਇਹ ਸ਼ਾਇਦ ਅਮਰੀਕਾ ਨੂੰ ਲੱਗਦਾ ਕਿ ਇਹਦੇ ਨਾਲ ਕੁਝ ਇਹਨਾਂ ਨੂੰ ਨੁਕਸਾਨ ਹੋਣਾ। ਇਹ ਕਮਿਊਨਲ ਵਾਇਲੈਂਸ ਵੱਲ ਚੀਜ਼ਾਂ ਪਹੁੰਚ ਜਾਂਦੀਆਂ ਨੇ ਜਦੋਂ ਗਵਰਨਮੈਂਟ ਸਪਾਂਸਰ ਕਰਦੀ ਹੈ ਇਹੋ ਜਿਹੀਆਂ ਚੀਜ਼ਾਂ ਨੂੰ।
ਹੂੰ ਹੂੰ ਔਰ ਬਿਲਕੁਲ ਗੱਲ ਠੀਕ ਹੈ, ਇਹ ਇਦਾਂ ਨਹੀਂ, ਜਿਹੜੀ ਗੱਲ ਤੁਹਾਡੀ ਪਹਿਲਾਂ ਵਾਲੀ ਗੱਲ ਬਿਲਕੁਲ ਠੀਕ ਲੱਗੀ ਹੈ, ਇਹ ਇਦਾਂ ਨਹੀਂ ਹੈ ਕਿ ਇਹੀ ਹਾਦਸਾ ਹੋਇਆ।
ਸੋ ਮਸਲਾ ਹੈ ਕਿ ਚੀਜ਼ਾਂ ਨੂੰ
ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਹਰ ਸਾਲ ਹਜ਼ਾਰਾਂ ਅਜਿਹੇ ਹਾਦਸੇ ਹੁੰਦੇ ਨੇ ਤੇ ਹਜ਼ਾਰਾਂ ਮੌਤਾਂ ਹੁੰਦੀਆਂ ਨੇ, ਪਰ ਤੂਲ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਮਿਲ ਜਾਂਦਾ ਕਿਉਂਕਿ ਇਹ ਇਮੀਗ੍ਰੈਂਟਸ ਨੇ, ਕਿਉਂਕਿ ਇਹ ਬਾਹਰੋਂ ਆਏ ਹੋਏ ਨੇ, ਤਾਂ ਇਹ ਮੁੱਦਾ ਬਣਾਇਆ ਜਾਂਦਾ ਕਿ ਦੇਖੋ ਜਿਹੜੇ ਬਾਹਰੋਂ ਲੋਕ ਆਏ ਹੋਏ ਨੇ ਉਹਨਾਂ ਨੂੰ ਰੂਲ ਐਂਡ ਰੈਗੂਲੇਸ਼ਨ ਨਹੀਂ ਪਤਾ, ਉਹਨਾਂ ਨੂੰ ਡਰਾਈਵਿੰਗ ਨਹੀਂ ਪਤਾ, ਉਹ ਨਸ਼ੇ 'ਚ ਡਰਾਈਵਿੰਗ ਕਰਦੇ ਨੇ, ਇਸ ਕਰਕੇ ਮਸਲੇ ਨੂੰ ਜ਼ਿਆਦਾ ਤੂਲ ਦਿੱਤੀ ਜਾਂਦੀ ਹੈ। ਰਵਿੰਦਰ ਸਿੰਘ ਵੀ ਜੁੜੇ ਹੋਏ ਨੇ, ਜਸ਼ਨਪ੍ਰੀਤ ਦੇ ਪਿਤਾ, ਉਹਨਾਂ ਦੇ ਨਾਲ ਵੀ ਕੋਈ ਹੈਗੇ ਨੇ ਸੱਜਣ, ਜੇ ਉਹ ਵੀ ਕੁਝ ਬੋਲਣਾ ਚਾਹੁੰਦੇ ਹੋਣ ਤਾਂ ਬੋਲ ਸਕਦੇ ਨੇ। ਮੇਰਾ ਇੱਕ ਸਵਾਲ ਰਵਿੰਦਰ ਸਿੰਘ ਜੀ ਅਹਿਮ ਹੈ, ਹੁਣ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਕਹੋਗੇ? ਇਹ ਵੀ ਪਤਾ ਲੱਗੇ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਕਰਨ ਦੀ ਗੱਲ ਕਰ ਰਹੇ ਹੋ, ਪਰ ਇੱਕ ਲੈਵਲ ਤੱਕ ਹੀ ਉਹ ਵੀ ਕੁਝ ਕਰ ਪਾਣਗੇ, ਇਸ ਲੈਵਲ ਤੱਕ ਜ਼ਰੂਰ ਕਰ ਪਾਣਗੇ ਕਿ ਹਾਂ ਭਾਈ ਕੇਸ ਦੇ ਨਾਲ ਇਨਸਾਫ ਜ਼ਰੂਰ ਹੋਣਾ ਚਾਹੀਦਾ, ਕੋਈ ਝੂਠੇ ਇਲਜ਼ਾਮਾਂ ਦੇ ਤਹਿਤ ਇਹ ਮਸਲਾ ਨਹੀਂ ਹੋਣਾ ਚਾਹੀਦਾ, ਪਰ ਇੱਕ ਤਾਂ ਇਹ ਗੱਲ ਤੁਹਾਨੂੰ ਮੰਨਣੀ ਪਏਗੀ ਕਿ ਹੁਣ ਮੁਸੀਬਤ ਵੱਡੀ ਪੈ ਚੁੱਕੀ ਹੈ।
ਹਾਂਜੀ ਹਾਂਜੀ, ਮੁਸੀਬਤ ਬਹੁਤ ਵੱਡੀ ਪੈ ਗਈ ਜੀ, ਬਹੁਤ ਜ਼ਿਆਦਾ ਵੱਡੀ। ਮੇਰੀ ਇੱਕ ਬੇਨਤੀ ਹੈ, ਮੈਂ ਟਰੰਪ ਸਰਕਾਰ ਅੱਗੇ ਵੀ ਬੇਨਤੀ ਕਰਦਾ ਵਾਂ।
ਜੀ।
ਮੇਰੀ ਬੇਨਤੀ ਇਹੀ ਹੈ, ਹੱਥ ਜੋੜ ਕੇ ਉਹਨਾਂ ਅੱਗੇ, ਟਰੰਪ ਸਰਕਾਰ, California ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੇਰਾ ਬੱਚਾ ਨਹੀਂ, ਮੈਂ ਉਹਨਾਂ ਦਾ ਬੱਚਾ ਕਹਿੰਦਾ, ਹੁਣ ਬੱਚੇ ਨਾਲ ਨਿਆਂ ਕੀਤਾ ਜਾਵੇ।
ਫੁੱਲ ਸਕਰੀਨ ਲਓ ਜੀ।
ਮੇਰੀ ਇਹੋ ਬੇਨਤੀ ਹੈ। ਮੈਂ ਬਹੁਤ ਤੰਗੀਆਂ ਝਾਕੀਆਂ, ਬੜਾ ਕੁਝ ਕੀਤਾ, ਇਹੀ ਬੱਚਾ ਵਾ, ਇਹਦੇ ਨਾਲ ਹੀ ਮੇਰਾ ਆਸਰਾ ਵਾ, ਇਹੋ ਹੀ ਸਭ ਕੁਝ ਹੈ। ਇੱਕ ਨਹੀਂ, ਇਹਦੇ ਨਾਲ ਹੀ ਜੁੜਿਆ ਹੋਇਆ, ਪੂਰੀ ਫੈਮਿਲੀ ਇਹਦੇ ਨਾਲ ਹੀ ਜੁੜੀ ਹੋਈ ਹੈ। ਇਹਦੀ ਮਾਂ ਦੀ ਬਹੁਤ ਮਾੜੀ ਹਾਲਤ ਹੈ, ਵਿੱਚੋਂ ਵਿੱਚ ਸਾਡੀ ਵੀ ਮਾੜੀ ਹਾਲਤ ਹੈ। ਅਸੀਂ ਬੈਠੇ ਜ਼ਰੂਰ ਆ, ਤੁਹਾਨੂੰ ਦੇਖ ਰਹੇ ਹਾਂ, ਪਰ ਵਿੱਚੋਂ ਵਿੱਚ ਹੈ ਨਹੀਂ ਅਸੀਂ। ਮੇਰੀ ਸਾਰੇ ਜਥੇਬੰਦੀਆਂ ਅੱਗੇ ਬੇਨਤੀ ਹੈ, ਮੈਂ ਅਕਾਲ ਤਖਤ ਅੱਗੇ ਜਥੇਬੰਦ ਅੱਗੇ ਵੀ ਬੇਨਤੀ ਹੈ ਕਿ ਮੇਰੇ ਨਾਲ ਚੱਲੋ, ਮੇਰਾ ਆਸਰਾ ਬਣੋ। ਤੁਹਾਡੇ ਅੱਗੇ ਵੀ ਬੇਨਤੀ ਹੈ, ਟਰੰਪ ਸਰਕਾਰ ਅੱਗੇ ਵੀ ਬੇਨਤੀ, California ਸਰਕਾਰ ਅੱਗੇ ਵੀ ਬੇਨਤੀ ਹੈ ਵੀ।
ਜੀ ਜੀ ਜੀ। ਰਵਿੰਦਰ ਸਿੰਘ ਜੀ, ਸਾਡਾ ਸਾਡਾ ਇਹ ਪ੍ਰੋਗਰਾਮ ਪੂਰੀ ਦੁਨੀਆ ਦੇ ਵਿੱਚ ਚੱਲਦਾ, ਅਮਰੀਕਾ ਦੇ ਵਿੱਚ ਵੀ ਚੱਲਦਾ, ਕੈਨੇਡਾ ਦੇ ਵਿੱਚ ਵੀ ਚੱਲਦਾ। ਉੱਥੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ, ਉੱਥੇ ਬਹੁਤ ਸਾਰੇ ਲੀਗਲ ਏਡ ਦੇਣ ਵਾਲੇ ਲੋਕ ਨੇ, ਸਿੰਘ ਨੇ। ਜੇ ਤੁਸੀਂ ਉਹਨਾਂ ਨੂੰ ਵੀ ਕੋਈ ਅਪੀਲ ਕਰਨਾ ਚਾਹੁੰਦੇ ਹੋ ਤਾਂ ਇਹ ਮੰਚ ਤੁਹਾਡੇ ਵਾਸਤੇ, ਤੁਸੀਂ ਅਪੀਲ ਕਰ ਸਕਦੇ ਹੋ ਆਪਣੇ ਬੱਚੇ ਲਈ।
ਮੇਰੀ ਅਪੀਲ ਹੈ ਜੀ ਸਾਰਿਆਂ ਅੱਗੇ ਹੱਥ ਜੋੜ ਕੇ, ਇਹੋ ਕੁਝ ਆ ਜੀ, ਜੇ ਇਹਨੂੰ ਕੁਝ ਹੋ ਗਿਆ ਨਾ ਤੇ ਸਾਡੀ ਫੈਮਿਲੀ ਖਤਮ ਹੈ।
ਹਰਪ੍ਰੀਤ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ ਹਾਂ।
ਜੀ ਜੀ, ਪਲੀਜ਼।
ਦੇਖੋ, ਰਵਿੰਦਰਪਾਲ ਜੀ ਨੇ ਗੱਲ ਕੀਤੀ ਹੈ ਕਿ ਉੱਥੇ ਜਿਹੜਾ ਇਸ ਟਾਈਮ ਸਾਡੇ ਖਾਸ ਕਰਕੇ ਪੰਜਾਬੀਆਂ ਨੂੰ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਖਾਸ ਕਰਕੇ ਡਰਾਈਵਰੀ ਲਾਈਨ 'ਚ।
ਜੀ ਜੀ
ਹਰਜਿੰਦਰ ਵਾਲਾ ਮਸਲਾ ਤੇ ਇਹ ਆ ਗਿਆ ਜਸ਼ਨਪ੍ਰੀਤ ਵਾਲਾ,
ਜੀ।
ਇਹਨਾਂ ਨੂੰ ਜਾਣਬੁੱਝ ਕੇ ਇੱਕ ਤੂਲ ਦਿੱਤੀ ਜਾ ਰਹੀ ਹੈ ਕਿਉਂਕਿ ਇਹਨਾਂ ਲੋਕਾਂ ਨੂੰ ਇੱਥੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਉਹ ਲੋਕ।
ਹੂੰ ਹੂੰ
ਅਸੀਂ ਕੀ ਚਾਹੁੰਦੇ ਆ ਕਿ ਸਾਡੇ ਆਪਣੇ ਪੰਜਾਬੀ, ਆਪਣੇ ਸਿੱਖ ਭਰਾ ਆਪਣਿਆਂ ਨਾਲ ਜ਼ਰੂਰ ਖੜ੍ਹਨ।
ਜੀ।
ਤੁਸੀਂ ਦੇਖ ਰਹੇ ਹੋਣੇ ਜ਼ਿਆਦਾ ਕਮੈਂਟ ਆਪਣੇ ਹੀ ਕਰ ਰਹੇ ਆ ਕਿ ਯਾਰ ਇਹ ਬੰਦਾ ਗਲਤ ਹੈ, ਨਸ਼ਾ ਕਰ ਗਿਆ।
ਹੂੰ
ਇਹਨੂੰ ਮੈਂ ਬਚਪਨ ਤੋਂ ਜਾਣਦਾ ਵਾਂ, ਛੋਟੇ ਹੁੰਦੇ ਨੂੰ ਮੈਂ ਜਾਣਦਾ ਵਾਂ।
ਜੀ।
ਜਸ਼ਨਪ੍ਰੀਤ ਸਾਡੇ ਇਲਾਕੇ 'ਚ ਜਾਂ ਸਾਡੇ ਪਿੰਡ 'ਚ ਨਗਰ ਕੀਰਤਨ ਹੁੰਦਾ ਸੀ ਨਾ, ਤੇ ਇਹ ਪੰਜ ਪਿਆਰਿਆਂ ਦੇ ਵਿੱਚ ਉੱਥੇ ਸ਼ਾਮਲ ਹੁੰਦਾ ਸੀ।
ਹੂੰ ਹਾਂ, ਮੈਂ ਫੋਟੋ ਨਾਲ ਚਲਾ ਵੀ ਰਿਹਾ ਉਹਨਾਂ ਦੀ।
ਇਹਦੀ ਲਗਨ ਗੁਰੂ ਵਾਲੇ ਪਾਸੇ ਬਹੁਤ ਹੈ, ਪੰਥਕ ਪਰਿਵਾਰ ਹੈ। ਤੇ ਅੱਜ ਮੇਰੀ ਬੇਨਤੀ ਹੈ ਸਾਰੇ ਪੰਥਕ ਜਥੇਬੰਦੀਆਂ ਨੂੰ ਕਿ ਜੇ ਪਰਿਵਾਰ ਪੰਥਕ ਪਰਿਵਾਰ ਹੈ ਤੇ ਪੰਥਕ ਪਰਿਵਾਰਾਂ ਨਾਲ ਖੜ੍ਹਨਾ ਸਾਡੇ ਪੰਥ ਦਾ ਵੀ ਇੱਕ ਮਸਲਾ ਵਾ, ਜ਼ਰੂਰੀ ਹੈ ਉਹਨਾਂ ਵਾਸਤੇ ਕਿ ਸਾਡੇ ਅੱਜ ਇਹਨਾਂ 'ਤੇ ਭੀੜ ਪਈ ਹੈ ਤੇ ਸਾਨੂੰ ਨਾਲ ਜ਼ਰੂਰ ਖੜ੍ਹਨਾ ਚਾਹੀਦਾ।
ਫਰਜ਼ ਬਣਦਾ।
ਅਕਾਲ ਤਖਤ ਦੇ ਜਥੇਦਾਰ ਨੂੰ, SGPC ਦੇ ਪ੍ਰਧਾਨ ਜੀ ਨੂੰ ਮੇਰੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਪਰਿਵਾਰ ਬਹੁਤ ਸੰਕਟ 'ਚ ਹੈ, ਮਸਲਾ ਬਹੁਤ ਗੰਭੀਰ ਹੈ, ਬੱਚਾ ਉੱਥੇ ਫਸਿਆ ਵਾ, ਇੱਥੇ ਘਰ ਵੀ ਗਿਰਵੀ ਪਿਆ ਵਾ, ਪਰਿਵਾਰ ਦੇ ਕੋਲ ਇਸ ਟਾਈਮ ਲਾਲੇ ਪਏ ਸਮਝ ਲਓ ਤੁਸੀਂ।
ਹੂੰ ਜੀ।
ਇੱਕ ਬੱਸ ਚਲਾਉਂਦੇ ਆ ਇਹ ਮਿੰਨੀ ਸਕੂਲ ਦੀ, ਤੇ 10-12 ਹਜ਼ਾਰ ਰੁਪਏ ਨਾਲ ਕੁਛ ਨਹੀਂ ਬਣਦਾ, ਤੁਸੀਂ ਮਤਲਬ ਦੇਖਦੇ ਹੋ।
ਹੂੰ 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 ਅੱਛਾ ਸਰਦਾਰ ਸਾਹਿਬ, ਹੁਣ ਇਹ ਅੱਗੇ ਪਤਾ ਲੱਗਿਆ ਕਿ ਪੁਲਿਸ ਦੀ ਕੀ ਕਾਰਵਾਈ ਹੋ ਰਹੀ ਹੈ, ਕਿਵੇਂ ਕਾਰਵਾਈ ਹੋ ਰਹੀ ਹੈ, ਲੀਗਲੀ ਤੌਰ ਤੇ ਕੀ ਕਾਰਵਾਈ ਹੋ ਰਹੀ ਹੈ, ਪਰਿਵਾਰ ਨੂੰ ਕੋਈ ਜਾਣਕਾਰੀ ਦਿੱਤੀ ਗਈ ਹੈ?
ਪਰ ਸਾਰੇ ਹਰਪ੍ਰੀਤ ਜੀ, ਅਜੇ ਸਾਨੂੰ ਜਿਹੜੇ ਸਾਡੇ ਉੱਥੇ ਲੋਕਲ ਮੁੰਡੇ ਆ ਨਾ, ਜਿਹੜੇ ਨਾਲ ਰਹਿੰਦੇ ਸੀ ਇਹਦੇ ਲਾਗੇ ਸਾਗੇ, ਉਹ ਦੱਸ ਰਹੇ ਆ ਕਿ ਅਜੇ ਇਹਦੀ ਕੱਲ੍ਹ ਤਰੀਕ ਹੈ ਕੋਈ, ਉਹਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਕੀ ਉਹ ਦਿੰਦੇ ਆ।
ਜੀ ਜੀ ਜੀ। ਹੂੰ ਹੂੰ
ਪਹਿਲੋਂ ਉਹਨਾਂ ਨੇ ਸਟਾਰਟਿੰਗ ਇਹਨੂੰ ਇਹਦਾ ਬੌਂਡ ਕਿਹਾ ਸੀ 2.5 ਲੱਖ ਡਾਲਰ, ਤੇ ਉਹਦਾ 10ਵਾਂ ਹਿੱਸਾ ਕੋਈ ਜਮ੍ਹਾਂ ਕਰਾਉਣਾ ਪੈਂਦਾ, ਉਹਦਾ $25,000 ਜਮ੍ਹਾਂ ਕਰਵਾ ਦਿੱਤਾ ਸੀ।
ਹੂੰ ਹੂੰ ਹੂੰ
ਪਰ ਉੱਤੇ ਅਜੇ ਬ੍ਰੇਕ ਹੈ, ਉਹਨਾਂ ਨੇ ਤਰੀਕ ਦੇ ਦਿੱਤੀ ਹੈ ਕਿ ਅਗਲੀ ਕੱਲ੍ਹ ਤਰੀਕ 'ਤੇ ਸਾਨੂੰ ਕੁਛ ਪਤਾ ਲੱਗੇਗਾ ਉਹਦਾ ਕੀ ਹੋ ਰਿਹਾ।
ਹੂੰ ਹੂੰ ਬਿਲਕੁਲ ਠੀਕ ਹੈ। ਅਰਵਿੰਦਰਪਾਲ ਜੀ ਵੀ ਮੇਰੇ ਨਾਲ ਜੁੜੇ ਹੋਏ ਨੇ। ਅਰਵਿੰਦਰਪਾਲ ਜੀ, ਜੇਕਰ ਇਹਨੂੰ ਐਜ਼ ਇੱਕ ਐਕਸੀਡੈਂਟ ਹੀ ਟਰੀਟ ਕੀਤਾ ਜਾਂਦਾ ਤਾਂ ਮੈਨੂੰ ਲੱਗਦਾ ਕਿ ਜਿਵੇਂ ਹੋਰ ਐਕਸੀਡੈਂਟ ਦੇ ਕੇਸਿਸ ਨੇ ਉਸੇ ਤਰੀਕੇ ਨਾਲ ਟਰੀਟ ਕੀਤਾ ਜਾਵੇ ਤਾਂ ਜੋ ਵੀ ਸਜ਼ਾ ਬਣਦੀ ਆ ਉਹ ਸਜ਼ਾ ਜਸ਼ਨ ਨੂੰ ਵੀ ਮਿਲੇਗੀ ਜੋ ਹਰ ਕਿਸੇ ਨੂੰ ਮਿਲ ਸਕਦੀ ਸੀ। ਪਰ ਜੇ ਐਜ਼ ਅ ਟਾਰਗੇਟ ਕਰਕੇ ਕੀਤਾ ਜਾਵੇ, ਐਜ਼ ਅ ਇਹ ਕਹਿ ਕੇ ਕਿ ਸਿੰਪਥੀ ਲੈਣ ਦੇ ਲਈ ਕੀਤਾ ਜਾਵੇ ਕਿ ਦੇਖੋ ਮੁੰਡੇ ਨੇ ਨਸ਼ਾ ਕੀਤਾ ਹੋਇਆ ਸੀਗਾ, ਆਹ ਕੀਤਾ ਹੋਇਆ ਸੀਗਾ, ਫਿਰ ਮੈਨੂੰ ਲੱਗਦਾ ਜਸ਼ਨ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ।
ਸਰ ਜੀ ਸਰ, ਹਰ ਸਮਾਜ ਦੇ ਵਿੱਚ ਇੱਕ ਤਰੀਕਾ ਆ, ਕਾਨੂੰਨੀ ਪ੍ਰਕਿਰਿਆ ਆ, ਜਿਹਦੇ ਤਹਿਤ ਕੋਈ ਕ੍ਰਾਈਮ ਹੁੰਦਾ, ਕੋਈ ਅਫੈਂਸ ਹੁੰਦਾ, ਉਹਦਾ ਸੈਂਟੈਂਸ ਆ, ਹਰ ਇੱਕ ਚੀਜ਼ ਇੱਕ ਕਨਸਟੀਟਿਊਸ਼ਨਲ ਰਿਟਨ ਡਾਊਨ ਆ। ਪਰ ਇਹ ਕੋਈ ਜਿੱਦਾਂ ਕਹਿੰਦੇ ਕੋਈ ਆਊਟ ਆਫ the box ਜਾਂ ਇਦਾਂ ਦੀ ਕੋਈ ਚੀਜ਼ ਤਾਂ ਹੈ ਨਹੀਂ ਕਿ ਇਹ ਦੁਨੀਆ 'ਚ ਪਹਿਲੀ ਵਾਰੀ ਹੋਈ ਹੈ, ਇਹਦੇ ਬਾਰੇ ਸਾਨੂੰ ਕੋਈ ਵੱਖਰਾ ਸੰਵਿਧਾਨ ਲਿਖਣਾ ਪੈਣਾ। ਬਟ ਪੇਸ਼ ਚੀਜ਼ਾਂ ਨੂੰ ਇਦਾਂ ਕੀਤਾ ਜਾ ਰਿਹਾ। ਦੇਖੋ, ਜਿੰਨੇ ਵੀ ਸਾਡੇ ਲੋਕ ਬਾਹਰ ਜਾਂਦੇ ਆ, ਬਾਹਰ ਜਾਣਾ, ਕਿਸੇ ਸਮਾਜ ਵਿੱਚ ਰਹਿਣਾ ਬੰਦਾ ਸਿਰਫ ਦੋ ਚੀਜ਼ਾਂ ਲਈ ਕਰਦਾ ਆ। ਪਹਿਲਾ ਹੈਗਾ ਇੱਕ ਸਾਡਾ ਇਕਨੋਮਿਕ ਮਸਲਾ ਆ, ਜਿਹਦੇ ਤਹਿਤ ਸਾਰੇ ਮੁੰਡੇ ਪ੍ਰਵਾਸ ਕਰਦੇ ਆ ਔਰ ਜਿੱਥੇ ਜਿੱਥੇ ਸਰਕਾਰਾਂ, ਜਿੱਥੇ ਜਿੱਥੇ ਮੁਲਕ ਅਲਾਓ ਕਰਦੇ ਆ, ਉੱਥੇ ਉੱਥੇ ਪ੍ਰਵਾਸ ਲਗਾਤਾਰ ਬਣਦਾ ਆ। ਉੱਥੋਂ ਦੇ ਕਾਇਦੇ ਕਾਨੂੰਨ ਨੇ, ਉਹ ਕਾਇਦੇ ਕਾਨੂੰਨ ਅਲਾਓ ਕਰਦੇ ਆ, ਇਹਨਾਂ ਨੂੰ ਬਾਰਡਰ ਟੱਪਣੇ ਅਲਾਓ ਕਰਦੇ ਆ, ਇਹਨਾਂ ਨੂੰ ਉਸ ਤੋਂ ਬਾਅਦ ਅਸਾਈਲਮ ਪਾਉਣੇ ਅਲਾਓ ਕਰਦੇ ਆ, ਇਹਨਾਂ ਨੂੰ ਉਸ ਤੋਂ ਬਾਅਦ ਵਰਕ ਰਾਈਟਸ ਦਿੱਤੇ ਜਾਂਦੇ ਅਲਾਓ ਕਰਦੇ, ਸਾਰਾ ਕੁਝ ਕਨਸਟੀਟਿਊਸ਼ਨ ਦੇ ਦਾਇਰੇ ਦੇ ਵਿੱਚ ਆ। ਇਹ ਤਾਂ ਹੈ ਨਹੀਂ ਕਿ ਇਹ ਅਗਰ 2 ਨੰਬਰ 'ਚ ਵੜਿਆ ਸੀ ਤੇ ਇਹਨੂੰ ਜਾਂ ਤੇ ਪਹਿਲਾਂ ਵੜਨ ਨਾ ਦਿੰਦੇ। ਅਗਰ ਅਮਰੀਕਾ ਨੂੰ ਪੂਰੀ ਦੁਨੀਆ ਦੇ ਬਾਰਡਰ ਦਿਸਦੇ ਆ ਤਾਂ ਆਪਣੇ ਕਿਹੜਾ ਬਾਰਡਰ ਨਹੀਂ ਦਿਸਦੇ?
ਬਿਲਕੁਲ ਠੀਕ। ਹੂੰ
ਪਰ ਕੁਝ ਚੀਜ਼ਾਂ ਸੰਵਿਧਾਨ ਦੇ ਅੰਦਰ ਕਈਆਂ ਨੂੰ ਯੈਸ ਆ ਤੇ ਕਈਆਂ ਨੂੰ ਨੋ ਆ। ਸੋ ਇਹ ਇੱਕ ਇਦਾਂ ਦਾ ਮਸਲਾ ਹੈ ਕਿ ਅਮਰੀਕਾ ਹੈ ਹੀ ਇਮੀਗ੍ਰੈਂਟਸ ਦਾ ਮੁਲਕ। ਜਦੋਂ ਇਮੀਗ੍ਰੈਂਟਸ ਜਿਹੜੇ ਆਪ ਪੋਟੈਂਸ਼ੀਅਲ ਇਮੀਗ੍ਰੈਂਟ ਸੀ ਕਿਸੇ ਸਮੇਂ ਦੇ ਵਿੱਚ, ਜਿਹੜੇ ਆਪ ਕਿਸੇ ਸਮੇਂ 'ਚ ਰੁਜ਼ਗਾਰ ਲੱਭਣ ਆਏ ਸੀ, ਉਹ ਅੱਜ ਮਾਲਕ ਬਣ ਕੇ ਬਹਿ ਗਏ। ਤਾਂ ਉਹ ਜਦੋਂ ਕਿਸੇ ਨੂੰ ਕਹਿੰਦੇ ਵੀ ਭਾਈ ਤੂੰ ਬਾਹਰੋਂ ਆਇਆ, ਪਹਿਲਾਂ ਤਾਂ ਇਹੀ ਚੀਜ਼ ਅਨਕਨਸਟੀਟਿਊਸ਼ਨਲ ਅਮਰੀਕਾ ਦੇ ਵਿੱਚ ਆ। ਤਾਂ ਜਦੋਂ ਬਾਰ-ਬਾਰ ਇਸ ਚੀਜ਼ ਦਾ ਨਾਮ ਲਿਆ ਜਾਂਦਾ, ਇਸੇ ਕਰਕੇ ਇਹ ਪੋਲੀਟੀਕਲ ਮੁੱਦਾ ਬਣ ਗਿਆ। ਇਸੇ ਕਰਕੇ ਹੀ ਪੂਰੀ ਦੁਨੀਆ ਦੇ ਵਿੱਚ ਇੱਕ ਨਵੇਂ ਕਿਸਮ ਦੀ ਪੋਲਿਟਿਕਸ ਤਿਆਰ ਹੋ ਗਈ, ਜਿਹਦੇ ਤਹਿਤ ਕਿ ਇੱਕ ਤੁਸੀਂ ਵੱਡੇ ਕੁਨਬੇ ਨੂੰ ਖੁਸ਼ ਕਰ ਲਓ, ਬਾਕੀਆਂ ਨੂੰ ਛੱਡ ਦਿਓ। ਡੈਮੋਕ੍ਰੇਸੀ ਦੀ ਪਹਿਲੀ ਪਰਿਭਾਸ਼ਾ ਹੁੰਦੀ ਸੀ ਕਿ ਤੁਸੀਂ ਹਰ ਮਹਿਕਮੇ ਦਾ, ਹਰ ਛੋਟੇ ਵੱਡੇ ਦਾ ਖਿਆਲ ਰੱਖਣਾ ਹੈ।
ਬਿਲਕੁਲ ਠੀਕ।
ਅੱਜ ਕੱਲ੍ਹ ਇਦਾਂ ਦਾ ਹੋ ਗਿਆ ਵੀ ਤੁਸੀਂ ਵੱਡੇ ਤਬਕੇ ਨੂੰ ਖੁਸ਼ ਕਰ ਲਓ, ਬਾਕੀਆਂ ਦਾ ਕੋਈ ਗੱਲ ਨਹੀਂ, ਬਾਕੀਆਂ ਨੂੰ ਕੁਰਬਾਨੀ ਦਿੱਤੀ ਜਾ ਸਕਦੀ ਹੈ। ਪਰ ਜਦੋਂ ਬੰਦੇ ਬਾਹਰ ਪ੍ਰਵਾਸ ਕਰਦੇ ਨੇ, ਦੋ ਚੀਜ਼ਾਂ ਦੀ ਮੇਨ ਜ਼ਰੂਰਤ ਆ ਜਿਹੜੀ ਸਾਡੀ ਭੁੱਖ ਆ। ਪਹਿਲਾ ਹੈਗਾ ਇਕਨੋਮਿਕ ਮਸਲਾ, ਦੂਸਰਾ ਹੈਗਾ ਅਸੀਂ ਉਹਨਾਂ ਸਮਾਜਾਂ ਦੇ ਵਿੱਚ ਆਪਣਾ ਮਾਨ ਸਨਮਾਨ, ਆਪਣੀ ਗਲੋਰੀ, ਆਪਣਾ ਕਹਿ ਲਓ ਕਿ ਇੱਕ ਤਰੀਕੇ ਨਾਲ ਸਮਾਂ ਸਿਰਜਿਆ ਹੋਇਆ ਉੱਥੇ। ਸੋ ਜਿਹੜਾ ਸਾਡਾ ਮਾਨ ਸਨਮਾਨ ਆ, ਇਹ ਬੇਸਿਕਲੀ ਉਹਨੂੰ ਢਾਹ ਵੱਜਦੀ ਆ। ਠੀਕ ਆ ਵੀ ਉਹ ਮੁੰਡੇ ਕੋਲ
ਮੇਰਾ ਛੋਟਾ ਜਿਹਾ, ਅਰਵਿੰਦਰਪਾਲ ਜੀ, ਇੱਕ ਹੋਰ ਛੋਟਾ ਜਿਹਾ ਸਵਾਲ ਹੈ। ਦੇਖੋ, ਪੰਜਾਬ ਦੇ ਵਿੱਚ ਵੀ ਲੋਕ ਡਰਾਈਵਿੰਗ ਕਰਦੇ ਨੇ, Truck ਬੱਸਾਂ ਚਲਾਉਂਦੇ ਨੇ, ਬਾਹਰ ਵੀ ਜਾ ਕੇ ਇਹ ਕੰਮ ਹੋ ਰਿਹਾ, ਪਰ ਫਰਕ ਤਾਂ ਹੈ ਨਾ, ਇਹ ਸਾਨੂੰ ਸਮਝਣਾ ਪੈਣਾ। ਉੱਥੇ ਤੁਸੀਂ ਏਡੇ ਏਡੇ ਵੱਡੇ ਟਰਾਲੇ ਚਲਾਉਂਦੇ ਹੋ, ਉੱਥੋਂ ਦੇ ਰੂਲਸ ਰੈਗੂਲੇਸ਼ਨਸ, ਉੱਥੋਂ ਦੇ ਸਾਰੀਆਂ ਚੀਜ਼ਾਂ, ਉਹਨਾਂ ਦੇ ਵਿੱਚ ਫਰਕ ਤਾਂ ਪੰਜਾਬ ਦੇ ਡਰਾਈਵਰਾਂ ਨੂੰ ਸਮਝਣਾ ਪਏਗਾ ਨਾ, ਜਿਹੜੇ ਜਾ ਕੇ ਉੱਥੇ ਇਦਾਂ ਲੱਗਦਾ ਕਿ ਡਰਾਈਵਿੰਗ ਬੜੀ ਸੌਖੀ ਚੀਜ਼ ਹੈ।
ਨਹੀਂ ਸਿੰਘ ਸਾਹਿਬ, ਇਹ ਤਾਂ ਬਿਲਕੁਲ ਦੇਖੋ, ਐਜ਼ ਏ ਸਮਾਜ ਸਾਨੂੰ ਗ੍ਰੈਜੂਏਸ਼ਨ ਦੀ ਲੋੜ ਆ, ਸਾਨੂੰ ਵਿਕਸਿਤ ਹੋਣ ਦੀ ਲੋੜ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਸਾਡੇ ਬਹੁਤ ਸੌਖੀਆਂ ਚੀਜ਼ਾਂ ਨੇ, ਅਗਰ ਚੀਜ਼ਾਂ ਨੂੰ ਐਡਰੈਸ ਕਰਨਾ ਚਾਹੀਏ। 10ਵੀਂ ਕਲਾਸ ਦਾ ਬੱਚਾ 16 ਸਾਲਾਂ ਦਾ ਹੁੰਦਾ ਜਦੋਂ ਉਹਦਾ ਸਟੀਅਰਿੰਗ ਨੂੰ ਜਾਂ ਕਿਸੇ ਲਾਈਕ ਸਟੀਅਰਿੰਗ ਨੂੰ ਜਾਂ ਹੈਂਡਲ ਨੂੰ ਹੱਥ ਪੈਂਦਾ ਆ। ਸੋ 10ਵੀਂ 'ਚ ਇੱਕ ਸਬਜੈਕਟ ਹੋਵੇ ਵੀ ਤੁਸੀਂ ਉਹਨੂੰ ਪਾਸ ਕਰਨਾ ਜ਼ਰੂਰੀ ਆ, ਲਾਜ਼ਮੀ ਆ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕਾਨੂੰਨ ਆਉਂਦੇ ਨਾ ਹੋਣਗੇ।
ਬਿਲਕੁਲ ਠੀਕ।
ਔਰ ਦੂਜੀ ਗੱਲ, ਜਸ਼ਨ ਦੇ ਅਗਰ ਫਾਦਰ ਡਰਾਈਵਰ ਨੇ ਤੇ ਇਹ ਤਾਂ ਨਹੀਂ ਹੋਊਗਾ ਵੀ ਉਹਨੂੰ ਬੇਸਿਕਸ ਸਮਝ ਨਹੀਂ ਹੈਗੀ।
ਹਾਂ।
ਦੂਸਰੀ ਗੱਲ ਆ ਕਿ ਹਰ ਮੁਲਕ ਦੇ ਕਾਇਦੇ ਕਾਨੂੰਨ ਆ ਉੱਥੇ ਦੇ, ਅਗਰ ਉਹਨਾਂ ਦੇ ਕਾਇਦੇ ਕਾਨੂੰਨਾਂ 'ਚ ਕੋਈ ਨਾ ਕੋਈ ਸਿਸਟਮ 'ਚ ਫਾਲਟ ਆ ਤੇ ਇਹ ਲੱਭਣਾ ਉਹਨਾਂ ਦੀ ਵੀ ਜ਼ਿੰਮੇਵਾਰੀ ਆ।
ਹੂੰ ਬਿਲਕੁਲ ਠੀਕ। ਹੂੰ
ਅਗਰ ਮੁੰਡੇ ਨੇ 8-10 ਵਾਰੀ ਟਰਾਈਆਂ ਮਾਰ ਕੇ ਲਾਇਸੈਂਸ ਲਿਆ ਆ ਤੇ ਉਹ ਲਿਆ ਤਾਂ ਕਾਨੂੰਨ ਦੇ ਦਾਇਰੇ ਦੇ ਅੰਦਰ ਹੀ ਆ, ਉਹਨੇ ਕੋਈ ਚੋਰੀ ਤਾਂ ਕੀਤੀ ਨਹੀਂ ਹੋਈ।
ਹੂੰ ਹੂੰ ਹੂੰ
ਸੋ ਇਹ ਕੁਝ ਸਾਡੇ ਸਿਸਟਮ ਦੀਆਂ ਖਾਮੀਆਂ ਨੇ, ਕੁਝ ਉਹਨਾਂ ਦੇ ਸਿਸਟਮ ਦੀਆਂ ਖਾਮੀਆਂ ਨੇ।
ਬਿਲਕੁਲ ਠੀਕ। ਤੋ ਇਹ ਸਮਝਣਾ ਪੈਣਾ। ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰਵਿੰਦਰਪਾਲ ਜੀ ਤੁਹਾਡਾ, ਰਵਿੰਦਰ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਇੱਕ ਸੋਸ਼ਲ
ਅਸੀਂ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਅਪੀਲ ਪਹੁੰਚਾ ਦਿੱਤੀ ਹੈ। ਜੋ ਗਲਤ ਹੋਇਆ ਉਹ ਗਲਤ ਹੋਏ, ਕਾਨੂੰਨ ਦੇ ਮੁਤਾਬਕ ਸਜ਼ਾ ਹੋਵੇ ਜਿਹੜੀ ਵੀ ਮਿਲਣੀ ਹੈ, ਕਾਨੂੰਨ ਦੇ ਮੁਤਾਬਕ ਹੀ ਸਾਰੀ ਕਾਰਵਾਈ ਹੋਵੇ, ਇਹ ਅਸੀਂ ਵੀ ਚਾਹੁੰਦੇ ਹਾਂ ਤੇ ਸਭ ਚਾਹੁੰਦੇ ਨੇ।